ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹੈ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj। ਇਸ ਦਾ ਭਾਗ ਚੌਦਾਂ ਆਪਾਂ ਕੱਲ੍ਹ ਤੁਹਾਡੇ ਨਾਲ ਸ਼ੁਰੂ ਕੀਤਾ ਸੀ। ਉਸੇ ਭਾਗ ਦਾ ਅਗਲਾ ਹਿੱਸਾ ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਕੁਤਾਣੇ ਦਾ ਨਵਾਬ ਲੁਤਫ ਅਲੀ ਕਹਿਣ ਨੂੰ ਭਾਵੇਂ ਸੈਯਦ ਸੀ, ਪਰ ਸ਼ੌਕ ਰਾਜਿਆਂ ਜਿਹੇ ਰੱਖਦਾ ਸੀ। ਉਹ ਮੁਜਰੇ ਦੇਖਣ ਦਾ ਆਦੀ ਹੋ ਗਿਆ ਸੀ ਤੇ ਚਾਵੜੀ ਬਾਜ਼ਾਰ ਦੇ ਕੋਠਿਆਂ 'ਤੇ ਸ਼ਾਹੀ ਠਾਠ ਨਾਲ ਜਾਇਆ ਕਰਦਾ ਸੀ। ਹੁਣ ਕੋਈ ਮੁਸਲਮਾਨ ਭਾਵੇਂ ਕਿੰਨਾ ਵੀ ਚੰਗੇ ਹੋਏ, ਸਾਰਾ ਦਿਨ ਤਸਬੀਹ ਚਾਹੇ ਹੱਥੋਂ ਨਾ ਛੱਡਦਾ ਹੋਏ, ਪਰ ਕੋਈ ਇੱਕ ਅਲਾਮਤ ਵੀ ਖ਼ੁਦਾ ਦੇ ਰਾਹ ਵਿੱਚ ਰੁਕਾਵਟ ਬਣ ਸਕਦੀ ਹੈ ਤੇ ਉਸ ਨੂੰ ਤਾਂ ਅਲਾਮਤ ਵੀ ਬੁਰੀ ਲੱਗ ਗਈ ਸੀ। ਇੱਕ ਹੱਥ ਤਸਬੀਹ ਤੇ ਦੂਜੇ ਹੱਥ ਤਵਾਇਫ਼ ਦੇ ਘੁੰਗਰੂ ਹੋਣ ਤਾਂ ਛਣਕਾਰ ਇਬਾਦਤ ਉੱਤੇ ਭਾਰੀ ਪੈ ਹੀ ਸਕਦੀ ਹੈ। ਤੇ ਹੌਲੀ-ਹੌਲੀ ਉਹ ਚਾਵੜੀ ਬਾਜ਼ਾਰ ਦੀਆਂ ਬਦਨਾਮ ਗਲੀਆਂ ਵਿੱਚ ਆਪ ਤਾਂ ਗੁਆਚਾ ਹੀ, ਨਾਲ ਹੀ ਸਭ ਘਰ-ਬਾਰ ਦੌਲਤ ਵੀ ਖੁਆ ਬੈਠਾ। ਪਰ ਉਸ ਦਾ ਉੱਥੇ ਜਾਣਾ ਨਹੀਂ ਛੁੱਟਾ। ਫਿਰ ਉਸ ਦਾ ਮੇਲ ਜ਼ੈਲਦਾ ਨਾਲ ਹੋਇਆ। ਕਸ਼ਮੀਰ ਤੋਂ ਕਿਸੇ ਗੋਰੇ ਸਕਿਨਰ ਦੁਆਰਾ ਉਧਾਲ ਕੇ ਲਿਆਂਦੀ ਗਈ ਜ਼ੈਲਦਾ, ਜਿਸ ਨੂੰ ਕਿ ਸ਼ਾਇਦ ਗੋਰਾ ਆਪ ਹੀ ਚਾਵੜੀ ਬਾਜ਼ਾਰ ਦੇ ਕਿਸੇ ਕੋਠੇ 'ਤੇ ਵੇਚ ਗਿਆ ਸੀ। ਕਸ਼ਮੀਰੀ ਸੁਹੱਪਣ ਨੂੰ ਖਰੀਦਣ ਲਈ ਕਿਹੜਾ ਖਰੀਦਦਾਰ ਘੱਟ ਸਨ। ਲੁਤਫ ਅਲੀ ਜ਼ੈਲਦਾ ਵੱਲ ਮੋਹਿਆ ਗਿਆ। ਨਵਾਬ ਨੂੰ ਜਾਪਿਆ ਕਿ ਸ਼ਾਇਦ ਜਿਸ ਦੀ ਉਸ ਨੂੰ ਇੰਨੇ ਸਮੇਂ ਤੋਂ ਭਾਲ ਸੀ, ਉਹ ਲੱਭ ਗਿਆ ਸੀ। ਸਮੇਂ ਦੇ ਇਸੇ ਗੇੜ ਵਿੱਚ ਨਵਾਬ ਜ਼ੈਲਦਾ ਨੂੰ ਆਪਣੇ ਘੋੜੇ 'ਤੇ ਸਵਾਰ ਕਰਵਾ ਕੇ ਕੁਤਾਣੇ ਲੈ ਆਇਆ। ਕੁਦਰਤ ਕੀ ਸ਼ਰਾਰਤਾਂ ਕਰਦੀ ਹੈ ਤੇ ਵਕਤ ਕੀ ਖੇਡਾਂ ਖੇਡਦਾ ਹੈ, ਇਸ ਦਾ ਅੰਦਾਜ਼ਾ ਕਦ ਕੋਈ ਲਾ ਸਕਦਾ ਹੈ। ਜ਼ੈਲਦਾ ਦਾ ਸਵਾਗਤ ਕੁਤਾਣੇ ਦੀ ਹਵੇਲੀ ਵਿੱਚ ਉਸੇ ਤਰ੍ਹਾਂ ਹੋਇਆ ਜਿਵੇਂ ਉਦਲ ਗਈਆਂ ਦਾ ਹੁੰਦਾ ਹੈ, ਤੇ ਉੱਤੋਂ ਉਹ ਤਾਂ ਤਵਾਇਫ਼ ਵੀ ਸੀ, ਭਾਵੇਂ ਕਿ ਨਾ ਤਾਂ ਉਸ ਦੀ ਮਰਜ਼ੀ ਉਦਲ ਜਾਣ ਦੀ ਸੀ ਤੇ ਨਾ ਹੀ ਤਵਾਇਫ਼ ਹੋਣ ਦੀ। ਉਸ ਦੀ ਮਰਜ਼ੀ ਪੁੱਛੀ ਜਾਂਦੀ ਤਾਂ ਉਹ ਕਸ਼ਮੀਰ ਤੋਂ ਹੀ ਨਾ ਆਉਂਦੀ। ਕੋਠੇ ਦੀ ਮਾਲਕਣ ਨੇ ਜਿੰਨੇ ਛਿੱਲੜਾਂ ਵਿੱਚ ਉਸ ਨੂੰ ਖਰੀਦਿਆ ਸੀ, ਉਸ ਤੋਂ ਚਾਰ ਵੱਧ ਲੈ ਕੇ ਅਗਾਂਹ ਵੇਚ ਦਿੱਤਾ, ਜ਼ਿਬਾਹ ਹੋਣ ਲਈ। ਕਸ਼ਮੀਰ ਜਿਹੇ ਸਵਰਗ ਵਿੱਚ ਜੰਮੀ ਦੁੱਖਾਂ ਦੀ ਮਾਰੀ ਜ਼ੈਲਦਾ ਲਈ ਮਾਨੋ ਹਜੇ ਹੋਰ ਨਰਕ ਦੇਖਣੇ ਬਾਕੀ ਸਨ। ਨਵਾਬ ਦੀ ਬੇਗਮ ਅਤੇ ਪੁੱਤਰ ਨੇ ਉਸ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕੀਤੇ, ਪਰ ਜ਼ੈਲਦਾ ਹੁਣ ਇੱਥੋਂ ਕਿੱਥੇ ਜਾਂਦੀ, ਸੋ ਰੋਂਦੀ ਵਿਲਕਦੀ ਦਿਨ ਕਟੀ ਕਰਦੀ ਰਹੀ। ਫੇਰ ਲਗਭਗ ਤਿੰਨ ਸਾਲ ਮਗਰੋਂ ਜਦ ਹਵੇਲੀ ਵਿੱਚੋਂ ਨਵ ਜੰਮੇ ਬਾਲ ਦੇ ਰੋਣ ਦੀ ਆਵਾਜ਼ ਆਈ ਤਾਂ ਹਵੇਲੀ ਇਹਨਾਂ ਬੋਲਾਂ ਨਾਲ ਗੂੰਜ ਉੱਠੀ, ਰਖੇਲ ਦੇ ਘਰ ਧੀ ਜੰਮੀ ਹੈ। ਕੀ ਨਵਾਬ ਇਸ ਕੁੜੀ ਨੂੰ ਪਿਓ ਦਾ ਨਾਮ ਦੇਵੇਗਾ? ਇਹ ਸਵਾਲ ਗਲਤ ਸੀ। ਸਵਾਲ ਹੋਣਾ ਚਾਹੀਦਾ ਸੀ ਕਿ ਇਸ ਕੁੜੀ ਦਾ ਕੋਈ ਨਾਮ ਵੀ ਰੱਖਿਆ ਜਾਏਗਾ, ਕਿਉਂਕਿ ਕਿਸੇ ਨੂੰ ਉਸ ਕੁੜੀ ਦੇ ਪੈਦਾ ਹੋਣ ਦਾ ਚਾਅ ਨਹੀਂ ਸੀ। ਕਿਸੇ ਨੇ ਉਸ ਨੂੰ ਪਿਆਰ ਨਾਲ ਚੱਕ ਕੇ ਲਾਡ ਨਹੀਂ ਲਡਾਇਆ। ਨਵਾਬ ਉਸ ਦਾ ਸਕਾ ਅੱਬਾ ਉਸ ਨੂੰ ਕਿੰਨਾ ਚਿਰ ਦੇਖਣ ਵੀ ਨਾ ਆਇਆ ਤੇ ਮਤਰੇਇਆਂ ਨੇ ਤਾਂ ਆਉਣਾ ਹੀ ਕੀ ਸੀ। ਕਿਸੇ ਹੋਰ ਨੇ ਭਾਵੇਂ ਲੋੜ ਜਾਣੀ ਚਾਹੇ ਨਾ, ਪਰ ਮਾਂ ਨੇ ਆਪਣੀ ਧੀ ਦਾ ਨਾਮ ਫਰਜ਼ਾਨਾ ਰੱਖਿਆ।
ਰੋਟੀ ਤਾਂ ਜ਼ੈਲਦਾ ਨੂੰ ਪਹਿਲਾਂ ਹੀ ਲੰਘੇ ਡੰਗ ਮਿਲਦੀ ਸੀ, ਹੁਣ ਤਾਂ ਉਸ ਨੇ ਧੀ ਦੇ ਮੂੰਹ ਵੀ ਨਿਵਾਲਾ ਪਾਉਣਾ ਸੀ। ਕੀ ਕਰਦੀ? ਪਰ ਕਿਸੇ ਵੀ ਤਰ੍ਹਾਂ ਮਾਂ ਨੇ ਧੀ ਨੂੰ ਆਪਣਾ ਢਿੱਡ ਵੱਢ-ਵੱਢ ਕੇ ਪਾਲਣਾ ਸ਼ੁਰੂ ਕੀਤਾ। ਹਾਂ, ਸ਼ੁਕਰ ਇਹ ਕਰਦੀ ਸੀ ਕਿ ਹੋਰ ਨਹੀਂ ਤਾਂ ਉਹਨਾਂ ਸਿਰ ਛੱਤ ਤਾਂ ਸੀ ਜੋ ਧੁੱਪਾਂ, ਮੀਂਹਾਂ ਤੇ ਠੰਢ ਤੋਂ ਬਚਾ ਲਏ। ਪਰ ਛੱਤ ਵੀ ਢਹਿ ਗਈ, ਜਿਸ ਦਿਨ ਨਵਾਬ ਨੇ ਆਖ਼ਰੀ ਸਾਹ ਲਿਆ। ਮਾਂ-ਧੀ ਦੇ ਸਿਰ ਤੋਂ ਛੱਤ ਵੀ ਢਹਿ ਗਈ। ਨਵਾਬ ਦਾ ਜਨਾਜ਼ਾ ਵੀ ਨਹੀਂ ਉੱਠਿਆ ਸੀ ਕਿ ਜ਼ੈਲਦਾ ਤੇ ਉਸ ਦੀ ਸੱਤ ਸਾਲਾਂ ਦੀ ਧੀ ਫ਼ਰਜ਼ਾਨਾ ਨੂੰ ਅੱਤ ਠੰਢ ਦੀ ਰਾਤ ਧੱਕੇ ਮਾਰ ਕੇ ਹਵੇਲੀ ਤੋਂ ਬਾਹਰ ਕੱਢ ਦਿੱਤਾ ਗਿਆ। ਹੁਣ ਜ਼ੈਲਦਾ ਮੁੜ ਉਸੇ ਦਲਦਲ ਵੱਲ ਤੁਰ ਪਈ, ਜਿੱਥੋਂ ਨਵਾਬ ਉਸ ਨੂੰ ਲੈ ਕੇ ਆਇਆ ਸੀ। ਉਸ ਨੂੰ ਕੋਠੇ ਦੀ ਆਪਣੀ ਇੱਕ ਸਹੇਲੀ ਨੇ ਵਾਕ ਯਾਦ ਆ ਰਹੇ ਸਨ, "ਤਵਾਇਫ਼ਾਂ ਦੇ ਘਰ ਨਹੀਂ ਹੁੰਦੇ ਜ਼ੈਲਦਾ, ਹਵੇਲੀਆਂ ਨਹੀਂ ਹੁੰਦੀਆਂ, ਕੋਠੇ ਹੁੰਦੇ ਨੇ।" ਹਵੇਲੀ ਤੋਂ ਕੱਢੇ ਜਾਣ ਤੋਂ ਬਾਅਦ ਉਸ ਦੇ ਦਿਲ ਵਿੱਚ ਸਿਰਫ਼ ਇੱਕੋ ਟਿਕਾਣਾ ਆਇਆ, ਚਾਵੜੀ ਬਾਜ਼ਾਰ। ਸੋ ਉਹ ਤੁਰ ਪਈ। ਦਿੱਲੀ ਵੱਲ ਜਾਂਦਿਆਂ ਕਦੇ-ਕਦੇ ਉਹ ਜਦ ਧੀ ਨੂੰ ਚੁੱਕ ਕੇ ਤੁਰਦੀ ਥੱਕ ਜਾਂਦੀ ਤਾਂ ਕੁਝ ਚਿਰ ਉਸ ਨੂੰ ਹੇਠਾਂ ਲਾਹ ਕੇ ਬੋਲਦੀ, "ਕੁਝ ਚਿਰ ਹੁਣ ਭੱਜ ਕੇ ਚੱਲ ਮੇਰੀ ਧੀ।" ਤੇ ਬਾਲੜੀ ਮਾਂ ਤੋਂ ਅੱਗੇ ਭੱਜਦੀ। ਸੋਹਲ ਨੰਗੇ ਪੈਰਾਂ ਵਿੱਚ ਜਦ ਹੀ ਕੋਈ ਚੋਭ ਹੁੰਦੀ ਤਾਂ ਫ਼ਰਜ਼ਾਨਾ ਬੋਲਦੀ, "ਕੰਡਾ ਅੰਮੀ।" ਤੇ ਮਾਂ ਭਰੀਆਂ ਅੱਖਾਂ ਨਾਲ ਉਸ ਦੇ ਪੈਰ ਸਹਿਲਾਉਂਦੀ। ਭਾਵੇਂ ਉਹ ਕਹਿਣਾ ਚਾਹੁੰਦੀ ਹੁੰਦੀ, "ਇਹ ਕਿਹੜੇ ਕੰਡੇ ਨੇ ਧੀਏ ਤੇ ਇਹ ਕਿਹੜੀ ਪੀੜ ਹੈ? ਕੰਡੇ ਤਾਂ ਜੋ ਤੇਰੇ ਕਰਮਾਂ ਵਿੱਚ ਕਿਸਮਤ ਨੇ ਬੀਜ ਦਿੱਤੇ ਹਨ, ਉਹਨਾਂ ਦੀ ਚੋਭ ਨੇ ਸਦਾ ਤੇਰੇ ਪੈਰ ਜ਼ਖ਼ਮੀ ਹੀ ਰੱਖਣੇ ਨੇ। ਸਿਤਮ ਇਹ ਹੋਣਾ ਹੈ ਮੇਰੀ ਬੱਚੀ ਕਿ ਉਹਨਾਂ ਲਹੂ ਲਿੱਬੜੇ ਪੈਰਾਂ ਦੀ ਥਿੜਕਣ ਪੀੜ ਦੇ ਬਾਵਜੂਦ ਵੀ ਬੇਤਾਲੀ ਨਹੀਂ ਹੋਣੀ ਚਾਹੀਦੀ। ਜ਼ਖ਼ਮੀ ਪੈਰਾਂ ਨੇ ਵੀ ਤਬਲੇ ਨਾਲ ਇੱਕ-ਮਿੱਕ ਹੋ ਕੇ ਘੁੰਗਰੂਆਂ ਦੀ ਮਨਮੋਹਕ ਆਵਾਜ਼ ਕੱਢਣੀ ਹੋਏਗੀ।" ਪਰ ਜ਼ੈਲਦਾ ਚੁੱਪ ਰਹਿੰਦੀ ਤੇ ਮੁੜ ਇੱਕਦਮ ਬੋਲੀ, "ਨਹੀਂ, ਮੈਂ ਆਪਣੀ ਧੀ ਨੂੰ ਉਹਨਾਂ ਬਦਨਾਮ ਗਲੀਆਂ ਦੇ ਹਨੇਰਿਆਂ ਵਿੱਚ ਗੁੰਮ ਨਹੀਂ ਹੋਣ ਦੇਵਾਂਗੀ।" ਭਾਵੇਂ ਉਹ ਸੱਚ ਤੋਂ ਅਣਜਾਣ ਨਹੀਂ ਸੀ, ਪਰ ਫੇਰ ਵੀ ਆਸ ਦੀ ਕਿਰਨ ਦੀ ਉਡੀਕ ਤਾਂ ਸੀ। ਦਿਲ ਭਾਵੇਂ ਕਰੜਾ ਰੱਖਦੀ, ਪਰ ਅੱਖਾਂ ਉੱਤੇ ਕਾਬੂ ਨਾ ਰਹਿੰਦਾ। "ਤੂੰ ਰੋਂਦੀ ਕਿਉਂ ਹੈਂ ਅੰਮੀ?" ਬਾਲੜੀ ਬੋਲਦੀ। "ਰੋਂਦੀ ਹਾਂ ਔਰਤ ਜ਼ਾਤ ਦੇ ਕਰਮਾਂ ਨੂੰ ਧੀਏ। ਕੈਸੀ ਅਭਾਗੀ ਜੂਨ ਹੈ ਇਹ। ਖ਼ੌਰੇ ਕੀ ਪਾਪ ਕਰ ਦਿੱਤੇ ਹੱਵਾ ਨੇ ਕਿ ਸਾਰੀ ਔਰਤ ਜ਼ਾਤ ਨੂੰ ਸਜ਼ਾ ਭੋਗਣੀ ਪੈ ਰਹੀ ਹੈ।" ਡਿੱਗਦੀਆਂ ਢਹਿੰਦੀਆਂ ਦੋਵੇਂ ਮਾਵਾਂ ਧੀਆਂ ਚਾਵੜੀ ਬਾਜ਼ਾਰ ਪਹੁੰਚ ਗਈਆਂ। ਦਸ ਸਾਲ ਹੋ ਗਏ ਨੇ, ਪਰ ਇਹ ਥਾਂ ਰਤਾ ਨਹੀਂ ਬਦਲੀ। ਕੋਠਿਆਂ ਦੀ ਖ਼ਸਤਾ ਹਾਲਤ ਦੇਖ ਜ਼ੈਲਦਾ ਬੋਲਦੀ, "ਤੂੰ ਪਹਿਲਾਂ ਵੀ ਇੱਥੇ ਆਈ ਏਂ ਅੰਮੀ?" "ਤੇਰੀ ਅੰਮੀ ਇੱਥੋਂ ਹੀ ਗਈ ਹੈ ਧੀਏ।" "ਫੇਰ ਤਾਂ ਹੁਣ ਆਪਾਂ ਨੂੰ ਘਰ ਮਿਲ ਜਾਵੇਗਾ।" "ਕੋਠਾ।" "ਘਰ ਨਹੀਂ, ਕੋਠਾ ਧੀਏ।" "ਕੋਠਾ ਤਾਂ ਹੋਰ ਵੀ ਚੰਗਾ ਹੈ ਅੰਮੀ, ਉੱਪਰੋਂ ਬਾਜ਼ਾਰ ਦਿਸੇਗਾ। ਆਪਾਂ ਕੋਠੇ 'ਤੇ ਪੀਂਘਾਂ ਵੀ ਪਾਵਾਂਗੀਆਂ। ਕੋਠਾ ਤਾਂ ਹੋਰ ਵੀ ਵਧੀਆ ਹੈ, ਹੈ ਨਾ ਮੰਮੀ?" ਜ਼ੈਲਦਾ ਕੁਝ ਨਾ ਬੋਲੀ। ਕੀ ਬੋਲਦੀ? ਕੀ ਦੱਸਦੀ ਧੀ ਨੂੰ ਕਿ ਕੋਠਾ ਕੀ ਹੁੰਦਾ ਹੈ? ਕਿਵੇਂ ਸਮਝਾਉਂਦੀ?
ਕਿ ਇਹ ਕੋਠਾ ਉਸ ਦੇ ਨਵਾਬ ਅੱਬੇ ਦੀ ਹਵੇਲੀ ਦੀ ਛੱਤ ਨਹੀਂ, ਇਹ ਤਾਂ ਉਹ ਕੈਦ-ਖਾਨਾ ਹੈ ਜਿੱਥੇ ਰਹਿਣ ਲਈ ਆਪਣਾ ਮਾਸ ਵੱਢ-ਵੱਢ ਕੇ ਬਘਿਆੜਾਂ ਤੇ ਲੱਕੜਬੱਗਿਆਂ ਦੇ ਮੂੰਹ ਪਾਉਣਾ ਪੈਂਦਾ ਹੈ। ਸੋ ਉਹ ਚੁੱਪ ਰਹੀ। ਦਸ ਦਿਨ ਦੇ ਭੁੱਖਣ-ਭਾਣੇ ਸਫ਼ਰ ਦੀ ਥਕਾਵਟ ਤੇ ਉੱਤੋਂ ਕਿਸੇ ਕੋਠੇ ਦੇ ਦਰ ਨਾ ਖੁੱਲ੍ਹਣਾ। ਸਮਾਂ ਦਰ ਭੇੜਨ ਦਾ ਸੀ, ਸੋ ਹਜੇ ਖੁੱਲ੍ਹਣ ਦੀ ਆਸ ਵੀ ਨਹੀਂ ਸੀ। "ਤੂੰ ਦਰਵਾਜ਼ਾ ਖੜਕਾ ਨਾ ਅੰਮੀ।" "ਇਹ ਦਰਵਾਜ਼ੇ ਖੜਕਾਇਆਂ ਨਹੀਂ ਖੁੱਲ੍ਹਦੇ ਧੀਏ, ਇਹ ਘਰਾਂ ਦੇ ਦਰਾਂ ਜਿਹੇ ਨਹੀਂ ਹਨ।" ਕਹਿੰਦਿਆਂ ਜ਼ੈਲਦਾ ਧੀ ਨੂੰ ਲੈ ਕੇ ਪੌੜੀਆਂ ਉਤਰਨ ਲੱਗੀ। "ਕੀ ਲੈਣਾ ਹੈ ਇਸ ਦਾ?" ਉਹ ਸੁੰਨ ਹੋ ਗਈ ਜਦੋਂ ਕਿਸੇ ਪੌੜੀਆਂ ਚੜ੍ਹਦੇ ਸ਼ਰਾਬੀ ਨੇ ਸੱਤ ਸਾਲ ਦੀ ਮਾਸੂਮ ਫ਼ਰਜ਼ਾਨਾ ਦਾ ਹੱਥ ਫੜਦਿਆਂ ਜ਼ੈਲਦਾ ਨੂੰ ਪੁੱਛਿਆ। ਉਹ ਭੱਜੀ। ਕੋਠੇ ਦੀਆਂ ਪੌੜੀਆਂ ਤੋਂ ਡਿੱਗਦੀ-ਡਿੱਗਦੀ ਮਸਾਂ ਬਚੀ, ਪਰ ਭੱਜਦੀ ਰਹੀ, ਪਤਾ ਨਹੀਂ ਕਿੰਨਾ ਚਿਰ। ਦਮ ਉਸ ਨੇ ਕਸ਼ਮੀਰੀ ਦਰਵਾਜ਼ੇ 'ਤੇ ਪਹੁੰਚ ਕੇ ਲਿਆ। ਉਸ ਦਾ ਸਾਹ ਨਾਲ ਸਾਹ ਨਹੀਂ ਰਲ ਰਿਹਾ ਸੀ। ਅੰਤਾਂ ਦੀ ਠੰਢ ਦੀ ਰਾਤ ਉਸ ਨੇ ਇੱਕ ਕੌਲਾ ਮੱਲਿਆ ਤੇ ਧੀ ਨੂੰ ਗੋਦ ਵਿੱਚ ਲਿਟਾਇਆ। ਚਾਵੜੀ ਬਾਜ਼ਾਰ ਕੰਨੀਓਂ ਬਘਿਆੜਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਲੱਕੜਬੱਗੇ ਹੱਸ ਰਹੇ ਸਨ। ਉਸ ਨੇ ਧੀ ਨੂੰ ਸੀਨੇ ਨਾਲ ਘੁੱਟ ਲਿਆ। ਧੀ ਦੀਆਂ ਲੱਤਾਂ ਕੰਬ ਰਹੀਆਂ ਸਨ ਤਾਂ ਜ਼ੈਲਦਾ ਨੇ ਆਪਣੀ ਖੇਸੀ ਦੀ ਬੁੱਕਲ ਲਾਹੀ ਤੇ ਧੀ ਉੱਤੇ ਦੇ ਦਿੱਤੀ। ਧੀ ਦਾ ਕਾਂਬਾ ਤਾਂ ਬੰਦ ਹੋ ਗਿਆ, ਪਰ ਜ਼ੈਲਦਾ ਦਾ ਸਾਰਾ ਸਰੀਰ ਕੰਬ ਰਿਹਾ ਸੀ। ਇਹ ਕਾਂਬਾ ਸਿਰਫ਼ ਠੰਢ ਦਾ ਨਹੀਂ ਸੀ, ਫ਼ਿਕਰਾਂ ਦਾ ਸੀ, ਡਰ ਦਾ ਸੀ, ਭੁੱਖ ਦਾ ਸੀ। ਪਰ ਫੇਰ ਅੱਧੀ ਕੁ ਰਾਤ ਮਗਰੋਂ ਜ਼ੈਲਦਾ ਸਰੀਰ ਵੀ ਕੰਬਣੋਂ ਹਟ ਗਿਆ। ਰਾਤ ਬੀਤੀ। ਫ਼ਜਰ ਦੀ ਨਮਾਜ਼ ਲਈ ਅਜ਼ਾਨ ਆਈ। ਮਾਂ ਨੇ ਧੀ ਨੂੰ ਉਵੇਂ ਹੀ ਘੁੱਟਿਆ ਹੋਇਆ ਸੀ। ਧੀ ਜਾਗੀ, ਪਰ ਮਾਂ ਦੀ ਜਾਗ ਅਜੇ ਨਹੀਂ ਖੁੱਲ੍ਹੀ ਸੀ। "ਅੰਮੀ, ਅੰਮੀ," ਫ਼ਰਜ਼ਾਨਾ ਬੋਲੀ, ਪਰ ਜ਼ੈਲਦਾ ਚੁੱਪ ਸੀ। "ਅੰਮੀ, ਮੈਨੂੰ ਸਾਹ ਨਹੀਂ ਆ ਰਿਹਾ, ਛੱਡ ਅੰਮੀ।" ਤੇ ਫ਼ਰਜ਼ਾਨਾ ਧੱਕੇ ਨਾਲ ਜ਼ੈਲਦਾ ਦੀਆਂ ਬਾਹਾਂ ਵਿੱਚੋਂ ਨਿਕਲੀ। "ਅੰਮੀ, ਤੂੰ ਕੁਝ ਬੋਲਦੀ ਕਿਉਂ ਨਹੀਂ ਅੰਮੀ?" ਬਾਲੜੀ ਨੇ ਮਾਂ ਨੂੰ ਹਿਲਾਇਆ, ਪਰ ਉਹ ਨਹੀਂ ਜਾਣਦੀ ਸੀ ਕਿ ਅੰਮੀ ਤਾਂ ਜਾ ਚੁੱਕੀ ਸੀ। ਉਸ ਦੇ ਸਿਰੋਂ ਦਸ ਦਿਨ ਵਿੱਚ ਹੀ ਮਾਂ ਤੇ ਬਾਪ ਦਾ ਪਰਛਾਵਾਂ ਉੱਠ ਗਿਆ ਸੀ। ਸੱਤ ਸਾਲ ਦੀ ਮਾਸੂਮ ਬਾਲੜੀ ਤੇ ਲੱਕੜਬੱਗਿਆਂ ਦਾ ਭਰਿਆ ਸ਼ਹਿਰ। ਆਦਮਖੋਰ ਬਘਿਆੜਾਂ ਦੀ ਭਰਮਾਰ। ਸਭ ਪਾਸਿਓਂ ਵਹਿਸ਼ੀ ਹਾਸਿਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਰੋਂਦੀ ਬੱਚੀ ਨੂੰ ਇੱਕ ਔਰਤ ਨੇ ਚੁੱਕਿਆ ਤੇ ਗਲ ਨਾਲ ਲਾਇਆ। "ਵਿਚਾਰੀ ਮਾਸੂਮ ਨਾਲ ਐਨਾ ਕਹਿਰ! ਯਾ ਖ਼ੁਦਾ, ਤੂੰ ਕਦੇ-ਕਦੇ ਐਨਾ ਬੇਤਰਸ ਕਿਉਂ ਹੋ ਜਾਨਾਂ? ਚੱਲ ਧੀਏ, ਮੇਰੇ ਨਾਲ ਚੱਲ।" ਤੇ ਉਹ ਨੇਕ ਜਾਪਦੀ ਬੀਬੀ ਬਾਲੜੀ ਨੂੰ ਲੈ ਕੇ ਤੁਰ ਪਈ। ਤੁਰਦਿਆਂ-ਤੁਰਦਿਆਂ ਉਹ ਇੱਕ ਬਾਜ਼ਾਰ ਵਿੱਚ ਪਹੁੰਚੀਆਂ। ਫ਼ਰਜ਼ਾਨਾ ਨੇ ਆਲਾ-ਦੁਆਲਾ ਤੱਕਿਆ। ਜਦ ਉਹ ਔਰਤ ਇੱਕ ਪੌੜੀਆਂ ਚੜ੍ਹਨ ਲੱਗੀ ਤਾਂ ਫ਼ਰਜ਼ਾਨਾ ਉਸ ਤੋਂ ਹੱਥ ਛੁਡਾ ਕੇ ਭੱਜੀ। ਇਹ ਤਾਂ ਉਹ ਪੌੜੀਆਂ ਨੇ ਜਿੱਥੋਂ ਮੇਰੀ ਅੰਮੀ ਮੈਨੂੰ ਬਚਾ ਕੇ ਦੌੜੀ ਸੀ। ਪਰ ਹੁਣ ਉਸ ਨੂੰ ਇਹਨਾਂ ਪੌੜੀਆਂ ਤੋਂ ਭਜਾ ਕੇ ਦੂਰ ਕਸ਼ਮੀਰੀ ਦਰਵਾਜ਼ੇ ਲੈ ਜਾਣ ਵਾਲਾ ਕੋਈ ਨਹੀਂ ਸੀ। ਕਿਸਮਤ ਦੇ ਗੇੜ ਨੇ ਉਸ ਨੂੰ ਮੁੜ ਉਹਨਾਂ ਬਦਨਾਮ ਗਲੀਆਂ ਦੇ ਕੈਦ-ਖਾਨਿਆਂ ਵਿੱਚ।
ਸੈਂਕੜੇ ਚੀਕਾਂ ਦੇ ਸ਼ੋਰ ਵਿੱਚ ਕਿਸੇ ਮਾਸੂਮ ਬਾਲੜੀ ਦੀਆਂ ਚੀਕਾਂ ਕੌਣ ਸੁਣਦਾ ਹੈ? ਉਹਨਾਂ ਚੀਕਾਂ ਨੇ ਵੀ ਚਾਵੜੀ ਬਾਜ਼ਾਰ ਤੋਂ ਚਾਂਦਨੀ ਚੌਕ ਦੀਆਂ ਭੀੜੀਆਂ ਗਲੀਆਂ ਵਿੱਚ ਕਿਧਰੇ ਗੁਆਚ ਜਾਣਾ ਸੀ, ਜੇ ਉਹ ਖ਼ਾਨਮ ਜਾਨ ਦੇ ਕੰਨੀਂ ਨਾ ਪੈਂਦੀਆਂ। "ਇਹ ਕੌਣ ਬਾਲੜੀ ਵਿਲਕ ਰਹੀ ਹੈ?" ਬੱਘੀ ਵਿੱਚ ਸਵਾਰ ਖ਼ਾਨਮ ਜਾਨ ਨੇ ਘੋੜਾ ਹੱਕ ਰਹੇ ਆਪਣੇ ਬੱਘੀਵਾਨ ਨੂੰ ਪੁੱਛਿਆ। ਖ਼ਾਨਮ ਜਾਨ ਨੇ ਸੈਂਕੜੇ ਚੀਕਾਂ ਪਾਸੇ ਕਰਕੇ ਵਿੱਚੋਂ ਮਾਸੂਮ ਬਾਲੜੀ ਦੀਆਂ ਚੀਕਾਂ ਵੱਖ ਕਰ ਲਈਆਂ ਸਨ। ਕੌਣ ਹੈ ਇਹ ਮਾਸੂਮ ਤੇ ਕਿਸ ਕੋਠੇ ਤੋਂ ਆ ਰਹੀ ਹੈ ਇਸ ਦੇ ਰੋਣ ਦੀ ਆਵਾਜ਼? ਬੱਘੀ ਵਿੱਚੋਂ ਨਿਕਲ ਕੇ ਖ਼ਾਨਮ ਜਾਨ, ਜੋ ਹੁਣ ਚਾਵੜੀ ਬਾਜ਼ਾਰ ਦੇ ਵਿਚਕਾਰ ਖਲੋਤੀ ਸੀ, ਬਹੁਤ ਉੱਚੀ ਬੋਲੀ। ਕੋਠੇ ਦੀਆਂ ਮਾਲਕ ਤਵਾਇਫ਼ਾਂ ਭੱਜੀਆਂ ਆਈਆਂ। ਸਭ ਨੇ ਖ਼ਾਨਮ ਨੂੰ ਸਲਾਮ ਕੀਤੀ। "ਇਸ ਬਾਲੜੀ ਨੂੰ ਤਾਂ ਹਜ਼ੂਰ ਉਸ ਦੀ ਮਰੀ ਮਾਂ ਦੀ ਛਾਤੀ ਤੋਂ ਚੁੱਕ ਕੇ ਲਿਆਈ ਹੈ ਨੂਰ ਬਾਈ ਤੇ ਉਸ ਦੇ ਕੋਠੇ 'ਤੇ ਵਿਲਕ ਰਹੀ ਹੈ ਉਹ।" ਨੂਰ ਬਾਈ ਨਾਲ ਖਾਰ ਖਾਂਦੀ ਕੋਈ ਤਵਾਇਫ਼ ਬੋਲੀ। ਖ਼ਾਨਮ ਜਾਨ ਦੇ ਕਹਿਣ 'ਤੇ ਬਾਲੜੀ ਨੂੰ ਹੇਠਾਂ ਲਿਆਂਦਾ ਗਿਆ। ਖ਼ਾਨਮ ਨੇ ਉਸ ਨੂੰ ਗਲ ਨਾਲ ਲਾ ਕੇ ਚੁੱਪ ਕਰਵਾਇਆ ਤੇ ਬੋਲੀ, "ਕਿੱਥੇ ਹੈ ਤੇਰੀ ਮਾਂ?" ਨੂਰ ਬਾਈ ਨੇ ਪਤਾ ਦੱਸਿਆ ਤੇ ਖ਼ਾਨਮ ਜਾਂ ਬੱਚੀ ਨਾਲ ਕਸ਼ਮੀਰੀ ਦਰਵਾਜ਼ੇ ਆ ਗਈ। "ਯਾ ਖ਼ੁਦਾ, ਜ਼ੈਲਦਾ!" ਖ਼ਾਨਮ ਜਾਨ ਨੇ ਜ਼ੈਲਦਾ ਨੂੰ ਪਛਾਣ ਲਿਆ ਸੀ ਤੇ ਉਸ ਨੇ ਫ਼ਰਜ਼ਾਨਾ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਖ਼ਾਨਮ ਜਾਨ ਦੇ ਕੋਠੇ ਤੋਂ ਹੀ ਤਾਂ ਲੈ ਕੇ ਗਿਆ ਸੀ ਨਵਾਬ ਲੁਤਫ਼ ਅਲੀ ਜ਼ੈਲਦਾ ਨੂੰ। "ਤੇਰੇ ਅੱਬੂ ਦਾ ਕੀ ਨਾਮ ਹੈ ਬੱਚੇ?" ਤਸਦੀਕ ਲਈ ਖ਼ਾਨਮ ਨੇ ਬਾਲੜੀ ਨੂੰ ਬੜੇ ਪਿਆਰ ਨਾਲ ਪੁੱਛਿਆ। "ਨਵਾਬ ਲੁਤਫ਼ ਅਲੀ," ਬੱਚੀ ਬੋਲੀ। "ਤੇ ਉਸ ਨੇ ਤੁਹਾਨੂੰ ਘਰੋਂ ਕੱਢ ਦਿੱਤਾ?" "ਉਸ ਨੇ ਨਹੀਂ, ਬੜੀ ਅੰਮੀ ਨੇ।" "ਤੇ ਨਵਾਬ ਦੀ ਜ਼ੁਬਾਨ ਨੂੰ ਕੀ ਸਿਉਂਕ ਲੱਗ ਗਈ ਸੀ? ਉਸ ਨੇ ਰੋਕਿਆ ਕਿਉਂ ਨਹੀਂ?" "ਅੱਬੂ ਤਾਂ ਅੱਲਾਹ ਪਾਕ ਕੋਲ ਚਲੇ ਗਏ ਹਨ ਬੀ," ਮਾਸੂਮ ਨੂੰ ਜਿਵੇਂ ਮਾਂ ਨੇ ਦੱਸਿਆ ਸੀ, ਉਸ ਨੇ ਕਹਿ ਦਿੱਤਾ। "ਯਾ ਖ਼ੁਦਾ!" ਜ਼ੈਲਦਾ ਨੂੰ ਖ਼ਾਨਮ ਨੇ ਆਪ ਸਪੁਰਦੇ-ਖ਼ਾਕ ਕੀਤਾ ਤੇ ਆਪਣੇ ਵਿਹੜੇ ਵਿੱਚ ਹੀ ਉਸ ਦੀ ਕਬਰ ਬਣਵਾਈ। ਫ਼ਰਜ਼ਾਨਾ ਹੁਣ ਖ਼ਾਨਮ ਦੇ ਆਸਰੇ ਸੀ। ਪਰ ਖ਼ਾਨਮ ਤਾਂ ਆਪ ਕੋਠੇ ਵਾਲੀ ਸੀ, ਸੋ ਫ਼ਰਜ਼ਾਨਾ ਦੇ ਬਿਹਤਰ ਭਵਿੱਖ ਦੀ ਆਸ ਤਾਂ ਕਿਸੇ ਨੂੰ ਨਹੀਂ ਸੀ। "ਮੇਰੇ ਕੋਲ ਤਾਂ ਇਹੋ ਹੁਨਰ ਹੈ ਫ਼ਰਜ਼ਾਨਾ ਮੇਰੀ ਬੱਚੀ, ਇਹੋ ਸਿੱਖਿਆ ਦੇ ਸਕਦੀ ਹਾਂ ਤੈਨੂੰ। ਸੰਗੀਤ, ਨਾਚ ਅਤੇ ਅਦਾਵਾਂ, ਇਹੋ ਪੜ੍ਹਾਈ ਹੈ ਮੇਰੀ। ਜੇ ਤੂੰ ਕਹੇਂ ਤਾਂ ਇਸ ਵਿੱਚ ਤੈਨੂੰ ਨਿਪੁੰਨ ਕਰ ਸਕਦੀ ਹਾਂ। ਚੋਣ ਕਰਨ ਲਈ ਕੁਝ ਹੋਰ ਹੈ ਮੇਰੇ ਲਈ ਵੀ।" ਤੇ ਉਹ ਫ਼ਰਜ਼ਾਨਾ ਦੀ ਹਾਮੀ ਹੀ ਸੀ। ਉਸ ਨੇ ਖ਼ਾਨਮ ਜਾਨ ਦੇ ਵਿਹੜੇ ਵਿੱਚ ਬਣੀ ਆਪਣੀ ਮਾਂ ਦੀ ਕਬਰ ਨਾਲ ਪਿੱਠ ਲਾਈ ਤੇ ਪੈਰਾਂ ਨੂੰ ਝਾਂਜਰਾਂ ਬੰਨ੍ਹਣ ਲੱਗੀ। ਪਰ ਝਾਂਜਰਾਂ ਕਦ ਘੁੰਗਰੂਆਂ ਵਿੱਚ ਬਦਲ ਗਈਆਂ, ਫ਼ਰਜ਼ਾਨਾ ਨੂੰ ਪਤਾ ਹੀ ਨਾ ਲੱਗਿਆ। ਤੇ ਇਹ ਵੀ ਨਹੀਂ ਕਿ ਘੁੰਗਰੂ ਹੀ ਉਸ ਦੀ ਕਿਸਮਤ ਸਨ। ਚੰਗੀ-ਮਾੜੀ ਜੋ ਵੀ ਸੀ, ਕੁਦਰਤ ਦੁਆਰਾ ਰਚੀ ਗਈ ਇਹ ਖੇਡ ਖੇਡਦਿਆਂ ਫ਼ਰਜ਼ਾਨਾ ਦੀ ਇੱਕੋ ਸਾਥੀ ਸੀ, ਹੁਰਮਤ। ਉਸ ਦੇ ਸਭ ਦੁੱਖ-ਸੁੱਖ, ਤਕਲੀਫ਼ਾਂ ਹੁਰਮਤ ਨਾਲ ਸਾਂਝੀਆਂ ਸਨ। ਹੁਰਮਤ ਉਸ ਨਾਲੋਂ ਉਮਰ ਵਿੱਚ ਕੋਈ ਦਸ-ਪੰਦਰਾਂ ਸਾਲ ਵੱਡੀ ਸੀ, ਪਰ ਉਹਨਾਂ ਦੇ ਪ੍ਰੇਮ ਉਮਰ ਦੇ ਇੰਨੇ ਫ਼ਰਕ ਹੋਣ ਦੇ ਬਾਵਜੂਦ ਸਹੇਲੀਆਂ ਵਾਲਾ ਸੀ। ਹੁਰਮਤ ਨੇ ਆਪਣੇ ਇੱਥੇ ਪਹੁੰਚਣ ਦੀ ਸਾਰੀ ਦਾਸਤਾਨ ਫ਼ਰਜ਼ਾਨਾ ਨੂੰ ਸੁਣਾਈ ਤਾਂ ਫ਼ਰਜ਼ਾਨਾ ਨੂੰ ਆਪਣਾ ਦੁੱਖ ਘੱਟ ਜਾਪਣ ਲੱਗਾ।
ਹਰ ਕਿਸੇ ਦੀ ਇਹੀ ਕਹਾਣੀ ਹੈ ਫ਼ਰਜ਼ਾਨਾ, ਕੋਈ ਸਾਡੇ ਤੋਂ ਘੱਟ ਦੁਖੀ ਨਹੀਂ। ਕਿਸੇ ਦੀ ਬਾਤ ਪਰੀਆਂ ਕਹਾਣੀਆਂ ਜਿਹੀ ਨਹੀਂ ਕਿ ਕੋਈ ਰਾਜਕੁਮਾਰ ਆਏਗਾ ਤੇ ਬੱਘੀ ਵਿੱਚ ਬਿਠਾ ਕੇ ਲੈ ਕੇ ਜਾਏਗਾ।" ਹੁਰਮਤ ਕਈ ਵਾਰ ਫ਼ਰਜ਼ਾਨਾ ਨੂੰ ਧਰਵਾਸ ਦਿੰਦੀ ਤੇ ਆਖਦੀ, "ਕਦੇ ਤਾਂ ਸੁੱਖ ਦੇ ਦਿਨ ਆਉਣਗੇ, ਸੋ ਉਡੀਕ ਹੀ ਸਹੀ।" ਤੇ ਕੁੰਬੀ ਨਰਕ ਹਜੇ ਸ਼ੁਰੂ ਕਦ ਹੋਇਆ ਸੀ? ਫ਼ਰਜ਼ਾਨਾ ਤਾਂ ਹਜੇ ਮਸਾਂ ਚੌਦਾਂ ਸਾਲ ਦੀ ਹੀ ਸੀ। ਹਜੇ ਤਾਂ ਉਸ ਨੇ ਉਹਨਾਂ ਮਹਿਫ਼ਲਾਂ ਵਿੱਚ ਆਉਣਾ ਸ਼ੁਰੂ ਨਹੀਂ ਕੀਤਾ ਸੀ। ਮਹਿਫ਼ਿਲਾਂ, ਜਿਨ੍ਹਾਂ ਵਿੱਚ ਸਰੋਤੇ ਲੱਕੜਬੱਗੇ ਤੇ ਬਘਿਆੜ ਹੁੰਦੇ ਸਨ। ਭੁੱਖੇ ਜਾਨਵਰ ਆਦਮਖ਼ੋਰ ਤੇ ਉਹਨਾਂ ਇਹਨਾਂ ਦਾ ਮਾਸ ਨੋਚ ਕੇ ਖਾਣਾ ਸੀ। ਭਾਵੇਂ ਖ਼ਾਨਮ ਜਾਨ ਨੇ ਫ਼ਰਜ਼ਾਨਾ ਨੂੰ ਛੋਟੀ ਉਮਰੇ ਵਿਕਣੋਂ ਤਾਂ ਬਚਾ ਲਿਆ ਸੀ, ਪਰ ਹੁਣ ਉਸ ਹਰ ਰਾਤ ਵਿਕਣਾ ਸੀ। ਕਿੰਨੇ ਜਾਨਵਰਾਂ ਦੀਆਂ ਨਜ਼ਰਾਂ ਸਨ ਉਸ ਉੱਤੇ। ਵੱਡੀ ਬੋਲੀ ਲੱਗਣੀ ਸੀ ਉਸ ਲਈ। ਇਸ ਲਈ ਤਾਂ ਉਸ ਨੂੰ ਤਿਆਰ ਕੀਤਾ ਜਾ ਰਿਹਾ ਸੀ। ਉਸ ਨੂੰ ਮਿੱਸੀ ਦਿੱਤੀ ਜਾ ਰਹੀ ਸੀ ਤਾਂ ਕਿ ਉਹ ਕਦੇ ਮਾਂ ਨਾ ਬਣ ਸਕੇ। ਦੰਦਾਂ ਉੱਤੇ ਮਲਣ ਦੀ ਤਿਆਰੀ ਵੀ ਕੀਤੀ ਜਾ ਰਹੀ ਸੀ। ਆਮ ਔਰਤਾਂ ਜਿਵੇਂ ਦੰਦਾਸਾ ਮਲਦੀਆਂ ਹਨ, ਉਵੇਂ ਹੀ ਤਵਾਇਫ਼ ਦੀ ਪਛਾਣ ਲਈ ਇਹ ਮਿੱਸੀ ਉਹਨਾਂ ਦੇ ਦੰਦਾਂ 'ਤੇ ਮਲੀ ਜਾਂਦੀ ਸੀ, ਜਿਸ ਨਾਲ ਦੰਦ ਕਾਲੇ ਹੋ ਜਾਂਦੇ ਸਨ। ਫ਼ਰਜ਼ਾਨਾ ਹੁਣ ਤਿਆਰ ਹੈ। ਖ਼ਾਨਮ ਜਾਂ ਨੇ ਐਲਾਨ ਕਰਵਾ ਦਿੱਤਾ। ਹੁਰਮਤ ਫ਼ਰਜ਼ਾਨਾ ਦੇ ਹੱਥ ਫੜ ਕੇ ਬੈਠੀ ਸੀ। ਜੋ ਹੁਣ ਫ਼ਰਜ਼ਾਨਾ ਨਾਲ ਵਾਪਰਨਾ ਸੀ, ਉਹ ਹੁਰਮਤ ਨਾਲ ਕੁਝ ਸਾਲ ਪਹਿਲਾਂ ਬੀਤ ਚੁੱਕਾ ਸੀ। "ਤਵਾਇਫ਼ ਇਹੋ ਕਰਮ ਲਿਖਾ ਕੇ ਲਿਆਉਂਦੀ ਹੈ ਫ਼ਰਜ਼ਾਨਾ, ਹੁਣ ਇਹੋ ਤੇਰੀ ਜ਼ਿੰਦਗੀ ਹੈ। ਹੱਸ ਕੇ ਬਿਤਾ ਲੈ, ਚਾਹੇ ਰੋ ਕੇ।" ਸਭ ਪਾਸੇ ਖ਼ਬਰ ਪਹੁੰਚ ਗਈ, ਰਾਜੇ ਜਵਾਹਰ ਮੱਲ ਜਾਟ ਦੇ ਮਹਿਲਾਂ ਤੱਕ ਵੀ। ਮੁਗ਼ਲ ਬਾਦਸ਼ਾਹ ਦੇ ਚਹੇਤੇ ਤੇ ਰਾਜੇ ਜਵਾਹਰ ਮੱਲ ਕੋਲ ਨੌਕਰੀ ਕਰ ਰਹੇ ਜਰਮਨ ਵਾਲਟਰ ਰੇਨਹਾਰਟ ਦੇ ਕੰਨੀਂ ਵੀ ਭਿਣਕ ਪਈ ਕਿ ਜ਼ੈਲਦਾ ਨਾਮੀ ਖ਼ੂਬਸੂਰਤ ਕਸ਼ਮੀਰਨ ਦੀ ਬੇਇੰਤਹਾ ਸੋਹਣੀ ਧੀ ਦੀ ਪਹਿਲੀ ਮਹਿਫ਼ਲ ਦੀ ਤਿਆਰੀ ਹੋ ਰਹੀ ਹੈ। ਉਸ ਨੇ ਵੀ ਚਾਵੜੀ ਬਾਜ਼ਾਰ ਦਾ ਰੁਖ਼ ਕੀਤਾ। ਅੰਗਰੇਜ਼ਾਂ ਦੇ ਕਤਲੇਆਮ ਕਾਰਨ ਇਹ ਰੇਨਹਾਰਟ ਪਟਨੇ ਦਾ ਬੁੱਚੜ ਕਰਕੇ ਵੀ ਜਾਣਿਆ ਜਾਂਦਾ ਸੀ। ਅੰਗਰੇਜ਼ਾਂ ਤੋਂ ਜਾਨ ਬਚਾਉਂਦਾ ਹੀ ਇਹ ਪਹਿਲਾਂ ਦਿੱਲੀ ਤੇ ਮਗਰੋਂ ਜਵਾਹਰ ਮੱਲ ਕੋਲ ਪਹੁੰਚਿਆ ਸੀ। ਅੰਗਰੇਜ਼ ਹਿੰਦੁਸਤਾਨ ਲਈ ਸੰਭਾਵੀ ਖ਼ਤਰਾ ਸਨ, ਸੋ ਸਭ ਉਹਨਾਂ ਨਾਲ ਨਫ਼ਰਤ ਕਰਦੇ ਸਨ। ਪੰਤਾਲੀਆਂ ਸਾਲਾਂ ਦਾ ਇਹ ਬੁੱਚੜ ਖ਼ਾਨਮ ਜਾਨ ਦੇ ਕੋਠੇ 'ਤੇ ਪਹੁੰਚਿਆ ਤਾਂ ਚੌਦਾਂ ਸਾਲ ਦੀ ਮਾਸੂਮ ਬੱਚੀ, ਜਿਸ ਦਾ ਕੱਦ ਹਜੇ ਪੰਜ ਫੁੱਟ ਤੋਂ ਵੀ ਘੱਟ ਸੀ, ਉਸ ਅੱਗੇ ਖੜ੍ਹੀ ਕਰ ਦਿੱਤੀ ਗਈ। ਖ਼ਾਨਮ ਜਾਨ ਨੇ ਕਸਾਈ ਹੱਥ ਬਟੇਰ ਦੇ ਦਿੱਤਾ ਸੀ। ਰੇਨਹਾਰਟ ਨੇ ਖ਼ਾਨਮ ਜਾਨ ਨਾਲ ਇਕੱਲਿਆਂ ਗੱਲ ਕੀਤੀ ਤੇ ਮੋਹਰਾਂ ਦੀ ਥੈਲੀ ਉਸ ਨੂੰ ਫੜਾਉਂਦਿਆਂ ਬੋਲਿਆ, "ਮੈਨੂੰ ਸਹੁੰ ਹੈ ਈਸਾ ਦੀ ਕਿ ਇਸ ਨਾਲ ਨਿਕਾਹ ਕਰਾਂਗਾ। ਇਹ ਰਖੇਲ ਬਣ ਕੇ ਨਹੀਂ ਰਹੇਗੀ। ਮੇਰੀ ਬੀਵੀ ਬਹਾਈ ਬੇਗਮ ਦਾ ਤਾਂ ਤੈਨੂੰ ਪਤਾ ਹੀ ਹੈ, ਉਸ ਦਾ ਜ਼ਿਹਨੀ ਤਵਾਜ਼ਨ ਠੀਕ ਨਹੀਂ। ਇਹ ਮੇਰੀ ਵਾਰਸ ਹੋਏਗੀ। ਇਸ ਦੇ ਕੁੱਖੋਂ ਹੀ ਮੇਰਾ ਵਾਰਸ ਜਨਮ ਲਵੇਗਾ।" ਤੇ ਖ਼ਾਨਮ ਜਾਨ ਨੂੰ ਰੇਨਹਾਰਟ ਦੀਆਂ ਗੱਲਾਂ ਤੇ ਮੋਹਰਾਂ ਦੀ ਥੈਲੀ ਦੋਵੇਂ ਹੀ ਭਾਰੀ ਲੱਗੀਆਂ। ਬੱਘੀ ਵਿੱਚ ਬੈਠਦਿਆਂ ਹੀ ਰੇਨਹਾਰਟ ਨੇ ਜੇਬ ਵਿੱਚੋਂ ਜ਼ਹਿਰ ਦੀ ਸ਼ੀਸ਼ੀ ਕੱਢੀ ਤੇ ਫ਼ਰਜ਼ਾਨਾ ਨੂੰ ਦਿਖਾਉਂਦਿਆਂ ਬੋਲਿਆ, "ਅੰਗਰੇਜ਼ ਮੇਰੇ ਦੁਸ਼ਮਣ ਹਨ। ਮੈਂ ਉਹਨਾਂ ਦਾ ਕਤਲੇਆਮ ਕੀਤਾ ਹੈ।
ਮੇਰੀ ਉਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਮੇਰੀ ਫੌਜ ਤਾਂ ਪੈਸੇ ਲਈ ਲੜਦੀ ਹੈ। ਅੰਗਰੇਜ਼ ਦੇ ਦਿੰਦੇ, ਮੈਂ ਉਹਨਾਂ ਵੱਲ ਲੜਦਾ। ਹਿੰਦੁਸਤਾਨੀਆਂ ਨੇ ਦਿੱਤਾ ਤਾਂ ਮੈਂ ਉਹਨਾਂ ਵੱਲ ਹੋ ਗਿਆ। ਹੁਣ ਮੈਂ ਇਹ ਸੋਚਿਆ ਹੋਇਆ ਹੈ ਕਿ ਜਿਉਂਦਾ ਅੰਗਰੇਜ਼ਾਂ ਦੇ ਹੱਥ ਨਹੀਂ ਆਵਾਂਗਾ, ਇਸ ਲਈ ਜ਼ਹਿਰ ਦੀ ਸ਼ੀਸ਼ੀ ਨਾਲ ਰੱਖਦਾ ਹਾਂ। ਧੰਨਵਾਦ, ਸ਼ੁਕਰੀਆ। ਰਹਿੰਦਾ ਭਾਗ ਕੱਲ੍ਹ ਤੁਹਾਡੇ ਅੱਗੇ ਪੇਸ਼ ਕਰਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।